ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵਸਣ ਵਾਲੇ ਮੇਰੇ ਰੱਬ ਵਰਗੇ ਦਰਸ਼ਕਾਂ ਨੂੰ, ਖੇਡ ਪ੍ਰੇਮੀਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਜਾਨੀ dharma haryau ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਸ ਤਰ੍ਹਾਂ ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਕਿਸੇ ਨਾ ਕਿਸੇ ਖਿਡਾਰੀ ਨੂੰ ਮਿਲਾਉਂਦੇ ਹਾਂ, ਕਿਸੇ ਨਾ ਕਿਸੇ ਪਹਿਲਵਾਨ ਨੂੰ ਮਿਲਾਉਂਦੇ ਹਾਂ ਸਾਡੇ ਚੈਨਲ ਦੇ ਜ਼ਰੀਏ, ਅੱਜ ਮੇਰੇ ਨਾਲ ਇੱਕ ਉਹ ਕਬੱਡੀ ਦਾ ਖਿਡਾਰੀ ਹੈ, ਉੱਭਰ ਰਿਹਾ ਕਬੱਡੀ ਦਾ ਖਿਡਾਰੀ, ਜਿਹੜਾ 75 ਕਿਲੋ, 80 ਕਿਲੋ, 85 ਕਿਲੋ ਦੇ ਵਿੱਚ ਬਹੁਤ ਵਧੀਆ ਕਬੱਡੀ ਖੇਡਦਾ ਹੈ। ਪਰ ਜੇ ਮੈਂ ਹਾਲਾਤਾਂ ਦੀ ਗੱਲ ਕਰਾਂ ਤਾਂ ਉਸ ਖਿਡਾਰੀ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਨਾਜ਼ੁਕ ਨੇ। ਉਹ ਖਿਡਾਰੀ ਹੈ ਕੌਣ? ਉਹ ਹੈ ਜੱਗਾ ਜੈਂਬੋ, ਜਿਨ੍ਹਾਂ ਦਾ ਪਿੰਡ ਹੈ ਜਿਹੜਾ ਉਹ ਸਾਹੋਕੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ। ਪਰਿਵਾਰ ਦੇ ਵਿੱਚ ਬਿਲਕੁਲ ਇਕੱਲਾ ਖਿਡਾਰੀ, ਮਾਤਾ ਵੀ ਹੈ ਨਹੀਂ, ਪਿਤਾ ਵੀ ਹੈ ਨਹੀਂ। ਕਿਉਂ ਜਿਸ ਤਰ੍ਹਾਂ ਕੁਝ ਖਿਡਾਰੀ ਹੁੰਦੇ ਨੇ, ਕੁਝ ਇਦਾਂ ਦੇ ਇਨਸਾਨ ਹੁੰਦੇ ਨੇ, ਇਦਾਂ ਦੇ ਬੰਦੇ ਹੁੰਦੇ ਨੇ ਦੁਨੀਆ ਦੇ ਵਿੱਚ, ਜਿਨ੍ਹਾਂ ਨੂੰ ਉਹਨਾਂ ਦੇ ਮਨ ਦੇ ਵਿੱਚ ਕਰਨ ਦਾ ਕੁਝ ਜਜ਼ਬਾ ਹੁੰਦਾ ਹੈ, ਮਨ ਦੇ ਵਿੱਚ ਸ਼ੌਕ ਹੁੰਦਾ ਵੀ ਅਸੀਂ ਇਹ ਕੰਮ ਕਰਨਾ ਹੈ, ਕਬੱਡੀ ਖੇਡਣੀ ਹੈ ਜਾਂ ਕੋਈ ਹੋਰ ਗੇਮ ਕਰਨੀ ਹੈ, ਪਰ ਉਹਨਾਂ ਨੂੰ ਜਿਹੜੇ ਹਾਲਾਤ ਨੇ ਜਿਹੜੇ ਉਹ ਉਹਨਾਂ ਨੂੰ ਉੱਠਣ ਨਹੀਂ ਦਿੰਦੇ। ਕੁਝ ਹਾਲਾਤ ਇਦਾਂ ਦੇ ਹੁੰਦੇ ਨੇ, ਘਰੇਲੂ ਮਜਬੂਰੀਆਂ, ਗਰੀਬੀ ਦੀ ਦਲਦਲ ਵਿੱਚ ਫਸੇ ਹੁੰਦੇ ਨੇ, ਤੇ ਕੁਝ ਜਿਹੜੀਆਂ ਸਮੇਂ-ਸਮੇਂ ਦੇ ਉੱਪਰ ਉਹਨਾਂ ਨੂੰ ਸੱਟਾਂ ਵੱਜ ਜਾਂਦੀਆਂ ਨੇ, ਉਹ ਉਹਨਾਂ ਦੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਚੂਰੋ ਚੂਰ ਕਰ ਦਿੰਦੀਆਂ ਨੇ। ਇਦਾਂ ਦਾ ਹੀ ਖਿਡਾਰੀ ਆ ਇਹ ਜੱਗਾ ਸਿੰਘ ਜੈਂਬੋ, ਜਿਹਨੂੰ ਜੈਂਬੋ ਵੀ ਕਹਿੰਦੇ ਨੇ, ਜੱਗਾ ਵੀ ਕਹਿੰਦੇ ਨੇ। ਕਬੱਡੀ ਗਰਾਊਂਡਾਂ ਦੇ ਵਿੱਚ ਬਹੁਤ ਵਧੀਆ ਕਬੱਡੀ ਖੇਡਦਾ, ਬਿਲਕੁਲ ਗਰੀਬ ਪਰਿਵਾਰ ਦੇ ਨਾਲ ਇਹ ਸੰਬੰਧ ਰੱਖਦਾ ਹੈ। ਸੋ ਪਿਛਲੇ ਦਿਨੀ ਇਸ ਵੀਰ ਦੇ ਗੋਡੇ ਦੇ ਉੱਤੇ ਜੋ ਸੱਟ ਵੱਜੀ ਹੈ, ਜੋ ਲਿਗਾਮੈਂਟ ਹੁੰਦੇ ਨੇ ਗੋਡੇ ਦੇ, ਉਹ ਵਿਚਾਰੇ ਦੇ ਟੁੱਟ ਗਏ ਨੇ, ਜਿਨ੍ਹਾਂ ਦੇ ਆਪਰੇਸ਼ਨ ਦੇ ਉੱਤੇ ਖਰਚਾ ਬਹੁਤ ਆਉਣਾ ਹੈ। ਸੋ ਹੁਣ ਉਹਦੇ ਕੀ ਹਾਲਾਤ ਨੇ, ਕਿੱਦਾਂ ਦੇ ਨੇ, ਤੇ ਉਸ ਜੱਗੇ ਜੈਂਬੋ ਦੇ ਨਾਲ ਮੈਂ ਤੁਹਾਨੂੰ ਮਿਲਾਉਣਾ। ਹਾਂ ਜੱਗੇ ਬਾਈ, ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ
ਚੈਨਲ ਦਾ ਵੀ ਮੈਂ ਸਾਰਿਆਂ ਤੋਂ ਪਹਿਲਾਂ ਧੰਨਵਾਦ ਕਰਦਾ ਜੀ, ਅਤੇ ਮੇਰੇ ਕੋਲ ਟੀਮ ਪਹੁੰਚੀ ਹੈ। ਮੈਂ ਤੁਹਾਡਾ ਬਹੁਤ ਬਹੁਤ ਸਾਰੇ ਦੇਸ਼ ਵਿਦੇਸ਼ ਜਿੰਨੇ ਵੀ ਦੇਖ ਰਹੇ ਨੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ। ਜੱਗੇ ਬਾਈ, ਪਹਿਲਾਂ ਤੁਸੀਂ ਇਹ ਦੱਸੋ ਕਿ ਜਿਹੜੀ ਤੁਹਾਡੇ ਇਹ ਸੱਟ ਵੱਜੀ ਆ ਗੋਡੇ ਤੇ, ਇਹ ਕਿੰਨੀ ਕੁ ਵੱਜੀ ਹੈ, ਕਿੱਦਾਂ ਦਾ ਹਾਲਾਤ ਹੈ?
ਇਹ ਭਾਈ ਉਪਲੀ ਟੂਰਨਾਮੈਂਟ ਸੀ ਜੀ, ਮੈਂ ਉੱਥੇ ਖੇਡ ਰਿਹਾ ਸੀ, ਸੈਮੀ ਫਾਈਨਲ ਮੈਚ ਸੀ ਜੀ।
ਹਾਂਜੀ।
ਉਹਦੇ ਵਿੱਚ ਮੇਰੇ ਗੋਡੇ ਦਾ ਜੀ ਪੜਾਕਾ ਪੈ ਗਿਆ ਜੀ ਖੇਡਦੇ ਦਾ ਜੀ।
ਜੀ। ਹਾਂਜੀ।
ਇਸ ਤੋਂ ਬਾਅਦ ਮੇਰੇ ਗੋਡੇ ਦੇ ਲੈਗਾਮੈਂਟ ਟੁੱਟ ਗਏ ਜੀ, ਅਤੇ ਡਾਕਟਰ ਕੋਲ ਗਏ ਸੀ, ਉਹਨਾਂ ਨੇ ਆਖਿਆ ਵੀ ਆਪਰੇਸ਼ਨ ਹੋਣਾ ਜੀ।
ਜੀ। ਜੀ।
ਅਤੇ ਤੁਹਾਨੂੰ ਪਤਾ ਹੀ ਹੈ ਜੀ, ਘਰੋਂ ਗਰੀਬ ਆ ਜੀ, ਕਬੱਡੀ ਵਾਲੇ ਕੋਲੇ ਪਲੇਅਰਾਂ ਕੋਲੇ ਕਿੰਨਾ ਕੁ ਪੈਸਾ ਹੁੰਦਾ ਜੀ, ਅਤੇ ਮਸਾਂ ਆਪਦਾ ਸਰਦਾ ਜੀ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਬਿਲਕੁਲ ਬਿਲਕੁਲ।
ਹੁਣ 80,000 ਰੁਪਇਆ ਲੱਗਣਾ ਜੀ,
80,000 ਰੁਪਏ ਦਾ ਖਰਚਾ ਆਉਣਾ ਇਹਦੇ ਉੱਤੇ।
80,000 ਰੁਪਇਆ ਖਰਚ ਆਉਣਾ ਜੀ, ਆਪਣੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ ਜੀ।
ਗੁੰਜਾਇਸ਼ ਹੈ ਜੀ। ਤੇ ਜੱਗੇ ਬਾਈ, ਤੁਹਾਡੇ ਕੋਲ ਕੋਈ ਜ਼ਮੀਨ ਵਗੈਰਾ ਵੀ ਹੈਗੀ ਜਾਂ
ਨਹੀਂ, ਕੁਝ ਨਹੀਂ ਜੀ, ਜ਼ਮੀਨ ਤਾਂ ਇਕੱਲਾ ਹੀ ਮੈਂ ਹੈਗਾ ਜੀ ਪਰਿਵਾਰ ਦੇ ਵਿੱਚੋਂ।
ਪਰਿਵਾਰ ਦੇ ਵਿੱਚ?
ਮਾਤਾ ਪਿਤਾ ਦੀ ਡੈਥ ਹੋ ਚੁੱਕੀ ਹੈ ਜੀ, ਅਤੇ ਦੋ ਸਿਸਟਰਾਂ ਉਹ ਵਿਆਹਤੀਆਂ ਜੀ।
ਜੀ। ਜੀ। ਮਾਤਾ ਦੀ ਡੈਥ ਕਦੋਂ ਹੋਈ ਸੀ?
ਮਾਤਾ ਦੀ ਡੈਥ ਡੈਡੀ ਦੇ ਬਾਅਦ ਹੋਈ ਹੈ ਜੀ, ਪਹਿਲਾਂ ਡੈਡੀ ਦੀ ਹੋ ਗਈ, ਮਾਤਾ ਦੀ ਬਾਅਦ 'ਚ ਹੋ ਗਈ ਜੀ।
ਜੀ। ਕਿੰਨਾ ਕੁ ਟਾਈਮ ਹੋ ਗਿਆ, ਤੁਸੀਂ ਕਿੱਡੇ ਕੁ ਸੀ ਉਦੋਂ?
ਮੈਂ ਉਦੋਂ ਕਾਫੀ ਛੋਟਾ ਸੀ ਜੀ, ਸ਼ਾਇਦ ਮੈਂ ਹੋਊਂਗਾ ਉਦੋਂ 15 ਕੁ ਸਾਲਾਂ ਦਾ ਜੀ। ਇਸ ਤੋਂ ਬਾਅਦ ਜੀ ਰੁਪਿੰਦਰ ਬਾਈ ਹੋਰਾਂ ਨੇ ਮੇਰਾ ਘਰ ਪਵਾ ਕੇ ਦਿੱਤਾ ਜੀ।
ਜੀ
ਰੁਪਿੰਦਰ ਜਲਾਲ ਹੋਰਾਂ ਨੇ, ਹੋਰ ਸੰਸਥਾ ਨੇ ਬਹੁਤ ਮਦਦ ਕੀਤੀ ਜੀ ਮੇਰੀ ਅੱਗੇ।
ਜੀ, ਹੋਰ ਸੰਗਤਾਂ ਨੇ ਮਤਲਬ ਕਿ ਵਧੀਆ ਤੁਹਾਡਾ ਸਹਿਯੋਗ ਕੀਤਾ ਜੀ ਸਾਥੀ ਜੀ।
ਹਾਂਜੀ, ਬਹੁਤ ਸਹਿਯੋਗ ਦਿੱਤਾ ਜੀ। ਅਤੇ ਬਸ ਆਹ ਜੀ।
ਤੇ ਜੱਗੇ ਬਾਈ, ਹੁਣ ਜਿਵੇਂ ਹੁਣ ਤਾਂ ਤੁਹਾਡੇ ਸੱਟ ਵੱਜ ਗਈ, ਉਸ ਤੋਂ ਪਹਿਲਾਂ ਹੁਣ ਜਿਵੇਂ ਤੁਸੀਂ ਮੈਚ ਖੇਡਦੇ ਹੋ, ਉਦੋਂ ਵੀ ਚਲੋ ਤੁਹਾਡਾ ਜਿਹੜਾ ਖਰਚਾ ਘਰ ਦਾ ਹੈਗਾ ਉਦੋਂ ਤਾਂ ਉਹ ਤੁਹਾਡਾ ਮੈਚਾਂ 'ਤੇ ਚੱਲਦਾ, ਤੇ ਇਹ ਤੁਹਾਡਾ ਜਿਹੜਾ ਹੁਣ ਕਬੱਡੀ ਮੈਚਾਂ ਤੋਂ ਬਾਅਦ ਇਹ ਤੁਸੀਂ ਕੀ ਕਰਦੇ ਹੋ?
ਕਬੱਡੀ ਮੈਚ ਤੋਂ ਬਾਅਦ ਦਿਹਾੜੀ ਦੂੜੀ ਕਰ ਲਈ ਜੀ, ਫਿਰ ਘਰ ਦਾ ਖਰਚਾ ਹੀ ਚੱਲਦਾ ਜੀ।
ਜੀ ਜੀ,
ਜਿੰਨਾ ਕੁ ਹੋਵੇ ਜੀ ਮਾੜਾ ਮੋਟਾ ਕੰਮ ਕਰ ਲਈਦਾ, ਜੇ ਕਦੇ ਮੈਚ ਹੋਵੇ ਜੀ ਤਾਂ ਖੇਡਣ ਚੱਲ ਜਾਈਦਾ ਜੀ।
ਨਹੀਂ ਖੇਡਣ ਚੱਲ ਜਾਂਦੇ ਜੀ।
ਹਾਂਜੀ,
ਤੇ ਤੁਹਾਡਾ ਜਿਹੜਾ ਖੁਰਾਕ ਦਾ ਬਾਈ ਫਿਰ ਉਹ ਤੁਸੀਂ ਉਹਦੇ ਵਿੱਚੋਂ ਹੀ ਕੱਢਦੇ ਹੋ ਜਾਂ ਕਿਵੇਂ ਕੋਈ ਤੁਹਾਨੂੰ ਕੋਈ ਹੋਰ ਸਪੋਰਟ ਕਰਦਾ?
ਸਾਰਾ ਕੁਛ ਉਸੇ ਵਿੱਚੋਂ ਹੈ ਜੀ। ਅਤੇ ਬਾਕੀ ਕੁਛ ਜੀ ਮੇਰੇ ਹੈਗੇ ਆ ਨਜ਼ਦੀਕੀ ਜਿਹੜੇ ਮੇਰੀ ਥੋੜ੍ਹੀ ਮੋਟੀ ਮਦਦ ਕਰਦੇ ਆ ਜੀ, ਫਰੈਂਡਲੀ।
ਹੂੰ ਹੂੰ ਜੀ
ਅਤੇ ਜਿਵੇਂ ਕਾਲਾ ਜੀ ਕੁੱਬਿਆਂ ਤੋਂ ਇੱਕ, ਉਹ ਮੇਰੀ ਮਦਦ ਕਰਦਾ ਜੀ।
ਹੂੰ ਜੀ
ਅਤੇ ਹੋਰ ਵੀ ਸਮਾਨ ਤੋਂ ਆ ਮੁੰਡੇ ਜੀ, ਉਹ ਮੇਰੀ ਬਹੁਤ ਮਦਦ ਕਰਦੇ ਆ।
ਹਾਂਜੀ
ਕੌਡੀ ਵਾਲਿਆਂ ਅਤੇ NRIਆਂ ਨੇ ਜੀ ਮੇਰੀ ਵਧੀਆ ਮਦਦ ਕੀਤੀ ਹੈ ਜੀ।
ਜੀ
ਅਤੇ ਕੌਡੀ ਦੇ ਜਿੰਨੇ ਵੀ ਟੀਮਾਂ ਵਾਲੇ ਆ ਜੀ, ਸਾਰੇ ਮੈਨੂੰ ਭਾਈਆਂ ਵਾਂਗੂ ਸਮਝਦੇ ਆ ਜੀ ਅਤੇ ਮੇਰੀ ਬਹੁਤ ਜ਼ਿਆਦਾ ਮਦਦ ਕਰਦੇ ਆ।
ਹੂੰ
ਕਮੇਟਰ ਹੋ ਗਏ ਜੀ, ਰੈਫਰੀ ਹੋ ਗਏ ਜੀ, ਸਾਰੇ ਆਪਾਂ ਨਾਲ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ ਜੀ।
ਜੀ। ਅਤੇ ਜਿਸ ਤਰ੍ਹਾਂ ਬਾਈ ਤੁਸੀਂ ਦੱਸਿਆ ਵੀ ਗੋਡੇ 'ਤੇ ਤੁਹਾਡੇ ਹੁਣ 80,000 ਰੁਪਏ ਦਾ ਖਰਚਾ ਜਿਹੜਾ ਆਊਗਾ, ਤੇ ਉਹ ਉਸ ਤੋਂ ਬਾਅਦ ਜਿਹੜਾ ਤੁਹਾਡਾ ਇਹਨੂੰ ਰਿਕਵਰ ਕਰਨ ਵਾਸਤੇ ਦੁਬਾਰਾ ਤੁਹਾਨੂੰ ਕਿੰਨਾ ਟਾਈਮ ਲੱਗੂਗਾ, ਡਾਕਟਰ ਨੇ ਦੱਸਿਆ ਹੋਵੇ?
ਘੱਟੋ ਘੱਟ ਜੀ ਪਲੇਅਰ ਨੂੰ ਦੁਬਾਰਾ ਸੱਟ ਇੰਜਰੀ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਜੀ, 6 ਮਹੀਨੇ ਕਮ ਸੇ ਕਮ ਸਾਲ ਫੁੱਟ ਜਾਂਦਾ ਜੀ।
ਜੀ ਬਿਲਕੁਲ ਜੀ,
ਇਹ ਤੋਂ ਬਾਅਦ ਜੀ ਆਪਰੇਸ਼ਨ ਹੋਣਾ ਤੁਹਾਨੂੰ ਪਤਾ ਹੀ ਹੈ ਜੀ, ਪਲੇਅਰ ਦਾ ਡਾਇਟ ਨਾਲ ਹੀ ਹੋਣਾ ਜੀ।
ਬਿਲਕੁਲ ਜੀ।
ਪੈਸਾ ਹੋਊਗਾ, ਡਾਇਟ ਹੋਊਗੀ ਜੀ, ਅਤੇ ਫੇਰ ਹੀ ਪਲੇਅਰ ਨੇ ਤਿਆਰ ਹੋਣਾ ਜੀ।
ਹੂੰ
ਤੁਹਾਨੂੰ ਪਤਾ ਹੀ ਹੁਣ ਸੱਟ ਲੱਗੀ ਹੈ ਜੀ ਅਤੇ ਐਡਾ ਕੋਈ ਸਾਧਨ ਨਹੀਂ ਹੈਗਾ ਜੀ ਜਿਹੜਾ ਕੋਈ ਆਪਾਂ ਵਧੀਆ ਇਲਾਜ ਕਰਾ ਸਕੀਏ।
ਬਿਲਕੁਲ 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 ਜੀ,
ਅਤੇ ਇਹ NRIਆਂ ਦੇ ਸਹਿਯੋਗ ਨਾਲ ਜਾਂ ਹੋਰ ਭਰਾਵਾਂ ਦੇ ਸਹਿਯੋਗ ਨਾਲ ਹੀ ਜੀ ਇਹ ਸਾਰਾ ਕੁਛ ਹੋਣਾ ਜੀ।
ਬਿਲਕੁਲ ਬਈ, ਕਿਉਂਕਿ ਸਾਡੇ ਖੇਡ ਪ੍ਰੇਮੀ ਦੇ ਜਿਹੜੇ ਸੱਚੇ ਆਸ਼ਕ ਨੇ, ਕਬੱਡੀ ਨੂੰ ਚਾਹੁੰਦੇ ਨੇ, ਕਬੱਡੀ ਦੇ ਉੱਪਰ ਪੈਸਾ ਲਾਉਂਦੇ ਨੇ, ਉਹ ਤੁਹਾਡੇ ਵਰਗੇ ਇਨਸਾਨਾਂ ਦੀ ਜਿਹੜੀ ਕਦਰ ਹੈ ਉਹ ਕਰਦੇ ਹੀ ਬਹੁਤ ਨੇ ਤੇ ਕਰਨੀ ਵੀ ਚਾਹੀਦੀ ਹੈ ਕਿਉਂਕਿ ਹਾਂਜੀ
ਜਿਹੜੇ ਪ੍ਰਮੋਟਰ ਨੇ ਜੀ, ਉਹਨਾਂ ਨੇ ਬਹੁਤ ਕੀਤਾ ਜੀ ਕਬੱਡੀ ਵਾਸਤੇ।
ਹੂੰ
ਹੁਣ ਤੱਕ ਕਬੱਡੀ ਪ੍ਰਮੋਟਰਾਂ ਸਿਰ 'ਤੇ ਚੱਲ ਰਹੀ ਹੈ ਪੰਜਾਬ 'ਚ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਆਪਣੇ ਜਿੰਨੇ ਵੀ ਪ੍ਰਮੋਟਰ ਨੇ ਜੀ, ਬਹੁਤ ਜ਼ਿਆਦਾ ਮਦਦ ਕਰਦੇ ਆ ਜੀ ਅਤੇ ਬਾਹਰੋਂ ਪੈਸਾ ਭੇਜਦੇ ਆ ਕਬੱਡੀ ਵਾਲਿਆਂ ਵਾਸਤੇ ਜੀ।
ਹੂੰ ਹੂੰ
ਅਤੇ ਕਬੱਡੀ ਪ੍ਰਮੋਟਰਾਂ ਸਿਰ 'ਤੇ ਅਤੇ NRI ਵੀਰ ਨੇ ਜਿਹੜੇ ਅਤੇ ਹੋਰ ਕੁਛ ਪੰਜਾਬ 'ਚ ਬੰਦੇ ਨੇ ਜੀ, ਬਹੁਤ ਜ਼ਿਆਦਾ ਉਹਨਾਂ ਸਿਰ 'ਤੇ ਜੀ ਕਬੱਡੀ ਚੱਲਦੀ ਹੈ ਜੀ।
ਬਿਲਕੁਲ ਹੂੰ ਹੂੰ ਬਿਲਕੁਲ ਜੀ। ਇੱਕ ਜੱਗੇ ਬਾਈ, ਤੁਸੀਂ ਨਾ ਹੁਣ ਜਿਵੇਂ ਬਿਲਕੁਲ ਪਰਿਵਾਰ ਦੇ ਵਿੱਚ ਇਕੱਲੇ ਰਹਿੰਦੇ ਹੋ, ਕਿਉਂਕਿ ਇਕੱਲਾ ਰਹਿਣਾ ਹੀ ਇੱਕ ਬੰਦੇ ਨੂੰ ਬਹੁਤ ਵੱਡੀ ਚੁਣੌਤੀ ਹੁੰਦੀ ਹੈ ਦੁੱਖਾਂ ਵਕਤਾਂ ਦੇ ਵਿੱਚੋਂ, ਮਤਲਬ ਇਕੱਲੇ ਨੂੰ ਆਪਣੇ ਆ ਕੇ ਘਰੇ ਰਹਿਣਾ, ਰੋਟੀ ਪਾਣੀ ਦਾ ਜਿਹੜਾ ਫਿਰ ਤੁਸੀਂ ਆਪ ਹੀ ਬਣਾਉਂਦੇ ਹੋ ਆ ਕੇ ਜਾਂ ਤੁਹਾਡਾ ਕੋਈ ਭੈਣ ਭਾਈ, ਚਾਚਾ ਤਾਇਆ ਜਾਂ ਕੋਈ ਤੁਹਾਨੂੰ ਹੋਰ ਸਪੋਰਟ ਕਰਦਾ?
ਨਹੀਂ, ਪਰਿਵਾਰ ਦੇ ਵਿੱਚ ਐਂ ਜੀ, ਰੋਟੀ ਪਾਣੀ ਜੇ ਤਾਂ ਲੇਟ ਹੋ ਜਾਈ ਤਾਂ ਕਈ ਵਾਰੀ ਢਾਬੇ ਤੋਂ ਲੈ ਜਾਈਏ, ਨਹੀਂ ਐਂ ਪੈ ਜਾਈਦਾ ਜੀ।
ਜੀ
ਆ ਕੇ ਥੱਕ ਕੇ ਜੀ ਰੋਟੀ ਨਹੀਂ ਪੱਕਦੀ ਕਈ ਵਾਰੀ ਜੀ, ਅਤੇ ਲੇਟ ਫੇਟ ਹੋ ਜਾਂਦੇ ਜੀ, ਜਾਂ ਉੱਥੇ ਟੂਰਨਾਮੈਂਟ ਦੀ ਖਾ ਲਈ ਦੀ ਹੈ ਜੀ, ਅਤੇ ਫਿਰ ਸੁਬਾਹ ਬਣਾ ਲਈ ਦੀ ਹੈ ਜੀ, ਜਾਂ ਆਪਣੇ ਆਂਢੀ ਗੁਆਂਢੀ ਫੜਾ ਜਾਂਦੇ ਆ ਜੀ।
ਜੀ, ਲੇਟ ਫੇਟ ਆਉਂਦੇ ਹੋ ਜੀ।
ਹਾਂਜੀ।
ਤੇ ਚਲੋ ਜੱਗੇ ਭਾਈ, ਆਪਣੀ ਵੀ ਬੇਨਤੀ ਹੈ, ਮੈਂ ਆਪਣੇ ਵੱਲੋਂ ਵੀ ਬੇਨਤੀ ਕਰਦਾ ਸਾਡੇ NRI ਵੀਰ ਨੇ, ਕਿਉਂਕਿ ਬੜਾ ਪੈਸਾ ਕਬੱਡੀ ਕੱਪਾਂ ਤੇ ਕਬੱਡੀ ਖਿਡਾਰੀਆਂ ਦੇ ਉੱਪਰ ਲਾਇਆ ਜਾ ਰਿਹਾ, ਲਾਉਣਾ ਵੀ ਚਾਹੀਦਾ ਕਿਉਂਕਿ ਸਾਡੀ ਖੇਡ ਹੈ। ਅਸੀਂ ਇਹ ਖੇਡ ਦੇ ਵਿੱਚ ਜਿਹੜੇ ਸਾਡੇ ਫੁੱਲ ਨੇ ਜੋ ਇਸੇ ਤਰ੍ਹਾਂ ਹੀ ਗਰਾਊਂਡਾਂ ਦੇ ਵਿੱਚ ਖਿੜੇ ਰਹਿਣ, ਆਪਾਂ ਇਹ ਅਰਦਾਸ ਵੀ ਕਰਦੇ ਹਾਂ। ਤੇ ਮੈਂ ਬੇਨਤੀ ਵੀ ਕਰਦਾ ਆਪਣੇ ਵੱਲੋਂ ਸਾਡੇ NRI ਵੀਰਾਂ ਨੂੰ ਕਿ ਇੱਦਾਂ ਦੇ ਜੋ ਹੀਰੇ ਖਿਡਾਰੀ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਸੁਪਨਾ ਹੁੰਦਾ ਵੀ ਅਸੀਂ ਕੁਛ ਨਾ ਕੁਛ ਕਰੀਏ, ਪਰ ਉਹਨਾਂ ਨੂੰ ਜਿਹੜੇ ਹਾਲਾਤ ਨੇ, ਸਮੇਂ-ਸਮੇਂ ਦੀਆਂ ਔਕੜਾਂ ਨੇ, ਉਹ ਬੇਸ਼ੱਕ ਉਹਨਾਂ ਦੇ ਰਸਤੇ ਦੇ ਵਿੱਚ ਅੜਦੀਆਂ ਨੇ, ਪਰ ਉਹ ਹਿੰਮਤ ਨਹੀਂ ਛੱਡਦੇ। ਤੇ ਉਹਨਾਂ ਦੀ ਹਿੰਮਤ ਜਿਹੜੀ ਉਹਨਾਂ ਦੀ ਹੋਰ ਬਲ ਮਿਲਦਾ ਜਦੋਂ ਸਾਨੂੰ ਕੋਈ NRI ਵੀਰ ਇਹਨਾਂ ਦੀ ਆ ਕੇ ਬਾਂਹ ਫੜਦੇ ਨੇ ਤੇ ਇਹਨਾਂ ਦੇ ਉੱਪਰ ਪੈਸਾ ਲਾਉਂਦੇ ਨੇ, ਇਹਨਾਂ ਨੂੰ ਮਤਲਬ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੰਦੇ। ਤਾਂ ਇਹ ਇਸ ਵਾਸਤੇ ਮੈਂ ਬੇਨਤੀ ਕਰਦਾ ਕਿ ਸਾਡੇ ਜਿਹੜੇ NRI ਵੀਰ ਨੇ, ਇਸ ਵੀਰ ਦੀ ਜਿੰਨੀ ਵੀ ਹੋ ਸਕਦਾ ਤੁਸੀਂ ਮਦਦ ਕਰੋ, ਤਾਂ ਕਿ ਇਹ ਇੱਕ ਗਰੀਬ ਪਰਿਵਾਰ ਦੇ ਵਿੱਚੋਂ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠਿਆ ਹੋਇਆ ਹੀਰਾ ਜਿਹੜਾ ਕਬੱਡੀ ਦਾ, ਇਹ ਹੋਰ ਬੁਲੰਦੀਆਂ ਨੂੰ ਛੂਹੇ, ਤਾਂ ਕਿ ਇਹਦੀ ਜਿਹੜੀ ਸੱਟ ਹੈ ਉਹ ਰਿਕਵਰ ਹੋਵੇ, ਉਸ ਤੋਂ ਬਾਅਦ ਤਕੜਾ ਹੋ ਕੇ ਹੋਰ ਕਬੱਡੀ ਦੇ ਵਿੱਚ ਆਪਣੀਆਂ ਮੱਲਾਂ ਮਾਰੇ। ਸੋ ਮੈਂ ਸਾਡੇ ਕਲੱਬਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਦਾਂ ਦੇ ਜਿਹੜੇ ਖਿਡਾਰੀ ਨੇ, ਇਹਨਾਂ ਦੀ ਸਪੋਰਟ ਕਰਕੇ, ਇਹਨਾਂ ਦੇ ਖਰਚ ਕਰਕੇ ਇਹਨਾਂ ਨੂੰ ਅੱਗੇ ਲੈ ਕੇ ਆਓ, ਤਾਂ ਕਿ ਕਿਉਂਕਿ ਤਕੜੇ ਖਿਡਾਰੀ ਦੀ ਸਪੋਰਟ ਤਾਂ ਹਰ ਇੱਕ ਕਰਦਾ, ਪਰ ਲੋੜ ਹੁੰਦੀ ਹੈ ਜਿਹੜਾ ਖਾਲੀ ਨੂੰ ਭਰਨ ਦੀ, ਭਰੇ ਨੂੰ ਭਰਨਾ ਕਰ। ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਕਰਨਾ ਸਭ ਦਾ ਚਾਹੀਦਾ, ਪਰ ਜਿਹੜੇ ਲੋੜਵੰਦ ਨੇ ਉਹਨਾਂ ਦੀ ਮਦਦ ਕਰਨਾ ਸਭ ਤੋਂ ਪਹਿਲਾਂ ਸਾਡਾ ਫਰਜ਼ ਹੈ। ਸੋ ਮੈਂ ਇਹੀ ਬੇਨਤੀ ਕਰੂੰਗਾ ਸਾਰੇ ਇਹ ਵੀਰਾਂ ਨੂੰ, NRI ਵੀਰਾਂ ਨੂੰ, ਕਲੱਬਾਂ ਵਾਲੇ ਵੀਰਾਂ ਨੂੰ ਕਿ ਇਸ ਖਿਡਾਰੀ ਦੀ ਜਿੰਨੀ ਵੀ ਹੋ ਸਕਦਾ ਆਪਾਂ ਮਦਦ ਕਰੀਏ। ਮੈਂ ਇਸ ਵੀਡੀਓ ਦੇ ਵਿੱਚ ਇਹਦਾ ਨੰਬਰ ਵੀ ਜਿਹੜਾ ਐਡਿਟ ਕਰੂੰਗਾ, ਉਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਸਾਡੇ ਜੱਗੇ ਜੈਂਬੋ ਦੇ ਨਾਲ। ਤੇ ਜੱਗੇ ਬਾਈ, ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਪ੍ਰਮੋਟਰ ਵੀਰਾਂ ਨੂੰ ਕਿ ਹੋਰ ਪਲੇਅਰਾਂ ਦੀ ਵੀ ਮਦਦ ਕਰਦੇ ਆ ਜੀ ਅਤੇ ਆਪਣੀ ਵੀ ਮਦਦ ਕਰਨੀ ਚਾਹੀਦੀ ਹੈ।
ਜੀ
ਕੋਈ ਵੀ ਪਲੇਅਰ ਹੈ ਜੀ, ਕੋਈ ਇੰਜਰੀ ਹੋਈ ਹੈ ਉਹਨੂੰ ਜੀ, ਜਿਹਨੂੰ ਲੋੜ ਹੈ ਜੀ ਉਹਨੂੰ ਦਿਓ ਅਤੇ ਮੇਰਾ ਇਲਾਜ ਹੋਵੇ ਜੀ ਅਤੇ ਮੈਂ ਅਗਾਂਹ ਖੇਡਦਾ ਹੋਵਾਂ ਜੀ।
ਜੀ ਜੀ
ਮੇਰਾ ਵੀ ਸੁਪਨਾ ਮੈਂ ਕੈਨੇਡਾ ਅਮਰੀਕਾ ਖੇਡਾਂ ਜੀ ਅਤੇ ਇਹ ਪ੍ਰਮੋਟਰ ਵੀਰਾਂ ਦੇ ਸਿਰ 'ਤੇ ਹੋਣਾ ਸਾਰਾ ਕੁਛ।
ਜੀ, ਬਿਲਕੁਲ ਜੀ। ਸੋ ਦੋਸਤੋ, ਜ਼ਰੂਰ ਇਸ ਖਿਡਾਰੀ ਤੁਸੀਂ ਮਦਦ ਕਰਨੀ ਹੈ, ਕਿਉਂਕਿ ਇੱਕ ਛੋਟੇ ਜਿਹੇ ਘਰ ਦੇ ਵਿੱਚ ਇਹ ਵਿਚਾਰਾ ਰਹਿੰਦਾ ਹੈਗਾ। ਉਹ ਵੀ ਬਾਈ ਨੇ ਦੱਸਿਆ ਕਿ ਸਾਡੇ ਸੰਸਥਾਵਾਂ ਨੇ, ਕਲੱਬਾਂ ਨੇ, ਕਬੱਡੀ ਖਿਡਾਰੀਆਂ ਨੇ, ਸਾਡੇ ਰੁਪਿੰਦਰ ਵੀਰ ਹੋਰਾਂ ਵਰਗਿਆਂ ਨੇ ਇਕੱਠੇ ਹੋ ਕੇ ਇਸ ਵੀਰ ਦੀ ਮਦਦ ਕੀਤੀ ਹੈ। ਸੋ ਮਦਦ ਕਰਨ ਦਾ ਹੱਕ ਵੀ ਬਣਦਾ ਹੈ। ਸੋ ਦੋਸਤੋ, ਇੱਕ ਵਾਰੀ ਫਿਰ ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਸ ਖਿਡਾਰੀ ਦੀ ਜਿੰਨੀ ਵੀ ਹੋ ਸਕਦਾ ਆਪਾਂ ਮਦਦ ਕਰੀਏ। ਸੋ ਅੱਜ ਆਪਾਂ ਨੇ ਇਸ ਇੱਕ ਉਸ ਇਨਸਾਨ ਦੀ ਗੱਲ ਕੀਤੀ ਹੈ, ਜੱਗੇ ਦੀ, ਜਿਹੜਾ ਕਿ ਲੋੜਵੰਦ ਹੈ, ਜਿਹਨੂੰ ਹੁਣ ਲੋੜ ਹੈ, ਮਦਦ ਦੀ ਲੋੜ ਹੈ, ਸਹਾਇਤਾ ਦੀ ਲੋੜ ਹੈ, ਕਿਉਂਕਿ ਜਦੋਂ ਸਟਾਰ ਬਣ ਜਾਂਦਾ ਬੰਦਾ ਫਿਰ ਦੁਨੀਆ ਚੱਕਦੀ ਹੈ, ਪਰ ਔਖਾ ਹੁੰਦਾ ਇੱਕ ਸਟਾਰ ਪੈਦਾ ਕਰਨਾ, ਸਟਾਰ ਬਣਾਉਣਾ। ਜਦੋਂ ਬੰਦਾ ਸਟਾਰ ਬਣਦਾ ਉਹਦੇ ਪਿੱਛੇ ਦੁਨੀਆ ਭੱਜਦੀ ਹੈ, ਪਰ ਉਸ ਤੋਂ ਪਹਿਲਾਂ ਜਿਹੜੀਆਂ ਉਹਦੀਆਂ ਲੋੜਾਂ ਨੇ, ਜੇ ਆਪਾਂ ਉਹਦੀ ਗੱਡੀ ਨੂੰ ਧੱਕਾ ਦੇ ਕੇ ਨਾ, ਧੱਕਾ ਲਾ ਕੇ ਲਾਈਨ 'ਤੇ ਚੜ੍ਹਾ ਦਈਏ, ਉਹਦੀ ਸਪੋਰਟ ਕਰ ਦਈਏ, ਮੇਰਾ ਖਿਆਲ ਹੈ ਵੀ ਇਸ ਤੋਂ ਵੱਡਾ ਪਰ ਉਪਕਾਰ ਹੋਰ ਕੋਈ ਹੋ ਨਹੀਂ ਸਕਦਾ। ਸੋ ਅਗਲੀ ਵਾਰੀ ਅਸੀਂ ਹੋਰ ਕਿਸੇ ਇੱਕ ਕਬੱਡੀ ਦੇ ਸਟਾਰ ਦੀ ਗੱਲਬਾਤ ਕਰਵਾਵਾਂਗੇ ਤੁਹਾਡੇ ਨਾਲ, ਜਿਸ ਤਰ੍ਹਾਂ ਪਹਿਲਾਂ ਕਰਵਾਉਂਦੇ ਹਾਂ। ਉਦੋਂ ਤੱਕ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।